ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਮਾਣੂਕੇ ਗਿੱਲ ਆ ਗਿਆ ਸੱਜਣੋ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਸੱਜਣੋ ਜ਼ਿਲ੍ਹਾ ਮੋਗਾ। ਨਿਹਾਲ ਸਿੰਘ ਵਾਲੇ ਤੋਂ ਜਦੋਂ ਬਾਘੇ ਪੁਰਾਣੇ ਨੂੰ ਜਾਈਏ ਤਾਂ ਹਾਈਵੇ ਦੇ ਉੱਤੇ ਹੀ ਵੱਡੇ ਰੋਡ ਦੇ ਇਹ ਨਗਰ ਵਸਿਆ ਹੋਇਆ ਮਸ਼ਹੂਰ ਪਿੰਡ ਆ ਮਾਣੂਕੇ ਗਿੱਲ। ਇੱਕ ਘਰੇਲੂ ਪਰਿਵਾਰ ਦੇ ਕੋਲੋਂ ਤੁਹਾਨੂੰ ਤਿੰਨ ਐਨੀਮਲ ਵਿਕਰੀ ਵਾਲੇ ਰਹਿਣਗੇ ਵੀਡੀਓ ਦੇ ਵਿੱਚ ਸੱਜਣੋ, ਦੋ ਵਹਿੜਾਂ ਗਾਵਾਂ ਤੇ ਸੱਜਣੋ ਇੱਕ ਅਸਰ ਝੋਟੀ, ਸ਼ਾਇਦ ਹਜੇ ਟੀਕਾ ਲਿਆ ਜਾਂ ਨਹੀਂ ਉਹ ਆਪਾਂ ਮਾਲਕਾਂ ਤੋਂ ਪੁੱਛ ਲਈਏ। ਜਿਹੜਾ ਪਸ਼ੂ ਪਸੰਦ ਆ ਗਿਆ ਤਸੱਲੀ ਕਰਕੇ ਖਰੀਦਦਾਰੀ ਕਰ ਲਿਓ। ਆਹ ਵਹਿੜ ਥੱਲੇ ਕਿੰਨਾ ਦੁੱਧ ਆ, ਤਾਜੀ ਸੂਈ ਆ। ਇੱਕ ਉਹ ਗਊ ਥੱਲੇ ਕਿੰਨਾ ਦੁੱਧ, ਉਹਦਾ ਲੇਖਾ ਜੋਖਾ ਜਿਹੜਾ ਵੀ ਹੋਇਆ ਆਪਾਂ ਮਾਲਕਾਂ ਤੋਂ ਪੁੱਛ ਗਏ। ਜੁੜਿਓ ਐਂਡ ਤੱਕ, ਤੁਹਾਡਾ ਧੰਨਵਾਦ। ਜਿਹੜਾ ਪਸ਼ੂ ਪਸੰਦ ਆ ਉਹਦੀ ਤਸੱਲੀ ਕਰ ਲਿਓ। ਧੰਨਵਾਦ। ਵੀਰ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾ ਮੇਰਾ ਭਰਾ, ਚੜ੍ਹਦੀ ਕਲਾ ਨਾ?
ਠੀਕ ਹੈ ਜੀ, ਵਧੀਆ, ਚੜ੍ਹਦੀ ਕਲਾ ਜੀ।
ਆਪਣਾ ਨਾਂ ਤੇ ਐਡਰੈਸ ਦੱਸੀਏ,
ਨਾਮ ਬਾਈ ਗਗਨਦੀਪ ਸਿੰਘ, ਪਿੰਡ ਮਾਣੂਕੇ ਗਿੱਲ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ।
ਨੰਬਰ ਮੇਰੇ ਵੀਰ ਦਾ
ਪਚਾਸੀ ਦੋ ਚੁਰਾਸੀ ਜ਼ੀਰੋ ਅਠਾਨਵੇਂ ਅੱਸੀ,
ਇੱਕ ਵਾਰੀ ਹੋਰ ਰਿਪੀਟ ਕਰੀਏ।
ਪਚਾਸੀ ਦੋ ਚੁਰਾਸੀ ਜ਼ੀਰੋ ਅਠਾਨਵੇਂ ਅੱਸੀ।
ਤੇ ਇਹ ਪਸ਼ੂ ਆਪਣੇ ਘਰ ਦੀ ਆ ਨਾ?
ਹਾਂਜੀ, ਇਹ ਕਰਦੇ ਜੀ ਆਪਣੀ।
ਓਕੇ। ਤੇ ਜੇ ਆ ਵਹਿੜ ਦੀ ਗੱਲ ਕਰੀਏ ਤਾਂ ਵੀਰੇ ਕਿਹੜਾ ਸੂਆ ਤੇ ਕਿੰਨੇ ਦਿਨਾਂ ਦੀ ਸੂਈ ਆ?
ਇਹ ਬਾਈ ਦੂਜਾ ਸੂਆ ਤੇ ਇਹਨੂੰ ਅੱਜ ਹੋ ਗਏ ਤਿੰਨ ਤੋਂ ਚਾਰ ਦਿਨ ਸੂਈ ਨੂੰ।
ਠੀਕ ਆ, ਤਿੰਨ ਤੋਂ ਚਾਰ ਦਿਨਾਂ ਦੀ, ਆਪਦੇ ਵਰਗੀ ਜੇਬ ਜੀ ਮਾਂ ਉਹ ਜੀ ਧੀ।
ਹਾਂ, ਮਗਰ ਵੱਛੀ। ਹਾਂਜੀ ਹਾਂ, ਹਾਂਜੀ ਹਾਂ।
ਤੇ ਕਿੰਨਾ ਕੁ ਬੋਲਾ ਹੁਣ ਇਹਦੇ ਕੋਲੇ?
ਹੁਣ ਬੌਲਾ ਜੀ ਇਹਦੇ ਥੱਲੇ ਬਾਰਾਂ ਕਿੱਲੋ।
ਬਾਰਾਂ ਕਿੱਲੋ।
ਹਾਂਜੀ,
ਓਕੇ। ਬਾਕੀ ਜੇਰ ਜੂਰ ਓਕੇ ਭਾਈ,
ਜਾਇ ਜੇਰ ਜੂਰ ਦੀ ਆਪਣੀ ਪੂਰੀ ਗਾਰੰਟੀ।
ਗਰੰਟੀ ਹੈ।
ਹਾਂਜੀ, ਤੇ ਇਹ ਮੂਹਰਲੇ ਥਣ ਚੋਂ ਬਹਿਣੀ ਵਾਲੇ ਚੋਂ ਇਹ ਥਣ ਅੱਧਾ ਕੁ ਕਿੱਲੋ ਹੀ ਦੁੱਧ ਆਉਂਦਾ ਜੀ।
ਤੇ ਅੱਛਾ, ਇੱਕ ਥਾਂ 'ਚ ਥੋੜਾ ਜਿਹਾ ਫਲਟ ਆ।
ਹਾਂਜੀ ਹਾਂ ਹਾਂ, ਬਹਿਣੀ ਵਾਲੇ ਚ ਮੂਹਰਲਾ ਥਣ। ਹਾਂਜੀ ਹਾਂਜੀ, ਘੱਟ ਆਉਂਦਾ।
ਓਕੇ, ਵੀ ਇਹਦੇ 'ਚ ਦੁੱਧ ਘੱਟ ਆਉਂਦਾ। ਧੰਨਵਾਦ ਵੀਰੇ ਤੇਰਾ ਵੀ, ਹੁਣ ਆਪਾਂ ਨੂੰ ਤਾਂ ਕਿਹੜਾ ਪਤਾ ਲੱਗਦਾ ਹੈ ਹਨਾ, ਤੇ ਤੂੰ ਦੱਸਿਆ।
ਹਾਂਜੀ,
ਲੈ ਇਹਦੀ ਤੋਰ ਕਰਾ ਗਊ ਦੀ ਚੈੱਕ। ਤੇ ਪਹਿਲਣ ਥੱਲਿਓਂ ਕਿੰਨਾ ਕੁ ਦੁੱਧ ਚੋਂਦਾ ਰਿਹਾ?
ਪਹਿਲਣ ਥੱਲੋਂ ਬਾਈ ਸੋਲਾਂ ਕੁ ਕਿੱਲੋ ਦਿੱਤਾ, ਐਵੇਂ ਝੂਠ ਮਾਰੀ ਜਾਂਦੀ।
ਠੀਕ ਆ, ਠੀਕ ਠੀਕ। ਲੈ ਸੱਜਣੋ, ਤੁਹਾਨੂੰ ਵੀਰ ਨੇ ਸਾਰੀ ਗੱਲਬਾਤ ਦੱਸਤੀ ਆ। ਨਹੀਂ ਆਪਾਂ ਕਿਹੜਾ ਚੋ ਕੇ ਵੇਖੀ ਜਾਂ ਕੋਈ ਉਵੇਂ ਵੀ ਜੱਜਮੈਂਟ ਨਹੀਂ ਕਰਾਉਂਦੀ। ਧੰਨਵਾਦ ਕਰੋ ਜੇ ਕੋਈ ਸਹੀ ਦੱਸਦਾ ਤਾਂ। ਦੇਖੋ ਕੱਦ ਕਾਠ ਸੋਹਣਾ, ਬਰੀਕ ਚਮੜੀ ਦੀ ਆ, ਸੇਵਾ ਕਰਿਓ ਵੈੜ, ਹਾਂ ਚੰਗਾ ਦੁੱਧ ਪਾਊਗੀ ਤੁਹਾਡੀ ਸੇਵਾ ਤੇ।
ਪੂਰੀ ਵੱਡੀ ਵਹਿੜ ਆ,
ਸਮਾਂ ਅੱਗੇ ਚੰਗਾ ਆ ਗਿਆ, ਠੰਡ ਆ ਗਈ ਆ, ਤੇ ਇਹਨੇ ਵਧੀਆ ਦੁੱਧ ਦੇਈ ਜਾਣਾ ਕਰਮਾਂ ਵਾਲੀ। ਬਾਕੀ ਵੀਰੇ ਦੁੱਧ ਵੀ ਮੱਝਾਂ ਵਰਗਾ ਦੇਊ ਹਨਾ।
ਮੌ ਚਿੱਟਾ ਜੀ ਜਮਾਂ ਦੁੱਧ।
ਹਾਂ ਚੱਲ ਪੁੱਤ ਚੱਲ।
ਬਾਕੀ ਜਾਨਵਰ ਜਾਇਆ ਚੰਗਾ ਮਗਰ ਹਨਾ, ਵੱਛੀ ਚੰਗੀ ਆ ਗਈ।
ਹਾਂਜੀ, ਮਗਰ ਵੱਛੀ ਹੈ। ਇਹ ਸੈਕਸਰ ਟੀਕੇ ਦੀ ਵੱਛੀ ਹੈ ਜੀ।
ਓਕੇ, ਠੀਕ ਆ ਠੀਕ ਆ।
ਹਾਂਜੀ ਹਾਂ, ਸੈਕਸਰ ਭਰਾਉਂਦੇ ਆਪਾਂ ਸਾਰੀਆਂ ਦੇ।
ਇਹਦਾ ਰੇਟ ਕੀ ਕਰੂਗਾ ਵੀਰ?
ਹਾਂਜੀ, ਰੇਟ ਇਹਦਾ ਜੀ ਬਸ ਤਰਤਾਲੀ ਹਜ਼ਾਰ ਰੁਪਏ।
ਚਾਲੀ ਤੇ ਤਿੰਨ, ਤਰਤਾਲੀ ਹਜ਼ਾਰ।
ਹਾਂਜੀ ਹਾਂਜੀ
ਠੀਕ ਆ, ਆਏ ਦਾ ਮਾਨਤਾਨ ਕਰ ਦਿਆਂਗੇ।
ਹਾਂਜੀ ਹਾਂ, ਮਾਨਤਾਨ ਹੋ ਜੂ।
ਧੰਨਵਾਦ। ਤੇ ਆਹ ਝੋਟੀ ਦਾ ਕੀ ਲੇਖਾ ਜੋਖਾ?
ਝੋਟੀ ਜੀ ਅਫਸਰੀ ਆ ਤੇ ਹੈਗੀ ਆ ਦੋ ਕੁ ਸਾਲ ਦੀ।
ਦੋ ਸਾਲ ਦੀ ਹੋ ਗਈ, ਘਰ ਦੀ ਆ,
ਹਾਂਜੀ ਹਾਂ, ਘਰ ਦੀ ਹੈ ਜੀ, ਮੂੰਹੋਂ ਖੀਰੀ ਹੈ।
ਮੂੰਹ ਹਜੇ ਖੀਰੀ ਆ, ਫਿਰ ਹਜੇ ਬਣੀ ਤਾਂ ਨਹੀਂ ਹੋਣੀ।
ਹਾਂਜੀ, ਇੱਕ ਦੋ ਵਾਰੀ ਹੀਟ ਕੱਢ ਚੁੱਕੀ ਹੈ ਜੀ, ਕੱਚੀ ਹੀਟ ਹੀਟ।
ਠੀਕ ਆ, ਵੀ ਆਪਾਂ ਟੀਕਾ ਲਵਾਇਆ ਨਹੀਂ।
ਹਾਂਜੀ ਆਪ ਹਾਂਜੀ, ਟੀਕਾ ਲਵਾਇਆ।
ਓਕੇ, ਚੰਗਾ ਸਿੰਗ ਸੁੰਗ ਸੋਹਣਾ ਹਨਾ।
ਹਾਂਜੀ ਹਾਂ,
ਲੈ ਇਹਦੀ ਵੀ ਤੋਰ ਕਰਾ ਦੇ ਚੈੱਕ। ਥਣ ਚਾਰ ਹੀ ਆ ਨਾ, ਉਹ ਕਈ ਵਾਰੀ ਫੋੜ ਫਾਟ ਹੁੰਦੀ ਆ, ਉਹ ਨਹੀਂ ਹੈਗੀ।
ਥਣ ਚਾਰ ਹੀ ਹੈ ਜੀ। ਹਾਂਜੀ, ਉਹ ਹੈ ਨਹੀਂ ਜੀ ਫੋਟ।
ਧੰਨਵਾਦ ਧੰਨਵਾਦ ਧੰਨਵਾਦ। ਹਾਂ, ਸਿੰਗ ਵੇਖਿਓ ਸੱਜਣੋ, ਜਮਾਂ ਨੇੜਿਓਂ ਮੋੜਿਆ, ਜਿਵੇਂ ਕਹਿੰਦੇ ਨਾ ਰੁਪਈਆ ਨਹੀਂ ਲੰਘਦਾ, ਤੇ ਉਹ ਚੀਜ਼ ਆ ਥੋੜਾ ਅਸਰ ਆ ਦੇ ਤਾਂ ਕਰੂਗੀ ਆਪਦੀ ਚੌੜ। ਦੇਖੋ ਥਣ ਬਹੁਤ ਚੰਗਾ ਯਾਰ ਵੀਰੇ ਹਨਾ।
ਥਣ ਬਹੁਤ ਚੰਗਾ ਜੀ। ਹਾਂਜੀ
ਹੁਣੇ ਹੀ ਸੱਜਣੋ ਆਹ ਦੇਖੋ ਇੰਚ ਸਵਾ ਇੰਚ ਇੰਚ ਦੇ ਥਣ ਆ, ਬਹੁਤ ਚੰਗੀ ਕੱਟੀ ਆ। ਤੇ ਬਸ ਮੰਨ ਲਓ ਵੀ ਕੋਈ ਸੱਜਣ ਲੈ ਜਾਂਦਾ ਤੇ ਮਹਾਰਾਜ ਕਿਰਪਾ ਕਰੇ, ਹੋ ਸਕਦਾ ਜਾਂਦੀ ਬਣ ਜੇ ਹਨਾ।
ਹਾਂਜੀ ਹਾਂ ਬਾਈ, ਅੱਜ ਜਿੱਦਣ ਹੀਟ ਕੱਢਿਆ ਜੀ, ਹੁਣ ਟੀਕਾ ਲੱਗ ਜੂਗਾ ਜੀ।
ਵਾ ਹਾਂ, ਵਾਕਈ ਕੋਈ ਸ਼ੱਕ ਨਹੀਂ, ਤੇ ਚੰਗੀ ਮੈਂਹ ਬਣ ਜਾਣੀ ਆ ਸੱਜਣੋ।
ਹਾਂਜੀ ਹਾਂ।
ਕੱਦ ਕਾਠ ਪਿੱਠ ਪੜਾ ਬਹੁਤ ਸੋਹਣਾ ਝੋਟੀ ਦਾ।
ਹਾਂਜੀ,
ਰੇਟ ਵੀਰ ਨੇ ਇਹਦਾ ਕੀ ਰੱਖਿਆ?
ਰੇਟ ਇਹਦਾ ਜੀ ਪੰਜਾਹ ਹਜ਼ਾਰ ਰੁਪਏ।
ਓਕੇ, ਠੀਕ ਆ, ਧੰਨਵਾਦ ਆ।
ਹਾਂਜੀ
ਪੰਜਾਹ ਹਜ਼ਾਰ ਰੁਪਈਆ ਹਨਾ, ਬਾਕੀ ਮਾਨਤਾਨ ਹੋ ਜੂ।
ਹਾਂਜੀ ਹਾਂਜੀ।
ਤੇ ਆਹ ਗਊ ਆਪਣੀ ਦਾ ਇਹਦਾ ਕੀ ਹਿਸਾਬ ਆ?
ਇਹ ਤੋਕੜ ਆਈ, ਚਾਰ ਮਹੀਨੇ ਹੋ ਗਏ ਸੂਈ ਨੂੰ, ਬੱਚਾ ਮਗਰ ਹੈ ਨਹੀਂ, ਬੱਚਾ ਸੀਗਾ ਉਹ ਮਰ ਗਿਆ।
ਠੀਕ ਆ, ਓਕੇ, ਚਾਰ ਮਹੀਨਿਆਂ ਦੀ ਸੂਈ ਆ।
ਹਾਂਜੀ ਹਾਂਜੀ।
ਦੁੱਧ ਵੀਰ ਕਿੰਨਾ ਚਵਾਊਗਾ?
ਦੁੱਧ ਜੀ ਹੁਣ ਇਹਦੇ ਥੱਲੇ ਨੌ ਲੀਟਰ ਹੈ।
ਨੌ ਲੀਟਰ ਚੋਣ ਵਾਲਾ।
ਹਾਂਜੀ ਹਾਂ, ਹੁਣ ਦੁੱਧ ਤਾਂ ਵੱਧ ਸੀਗਾ, ਹੁਣ ਵੈੜ ਥੋੜੀ ਜਿਹੀ ਹੀਟ ਚ ਆਈ ਵੀ।
ਅੱਛਾ, ਵੀ ਹਜੇ ਟੀਕਾ ਨਹੀਂ ਲਵਾਇਆ, ਹੀਟ ਚ ਹੋਣੀ ਆ ਕੇ ਹਟੀ ਆ।
ਹਾਂਜੀ ਹਾਂ।
ਤੋਰੇ ਦੀ ਕਰਾ ਦਈਏ ਚੱਕ, ਚੋਣ ਚਾਨ ਨੂੰ ਥਣਾ ਥੁਣਾ ਦੀ ਓਕੇ ਜਮਾ?
ਹਾਂਜੀ, ਥਣਾ ਥਣਾ ਦੀ ਓਕੇ ਜਮਾ, ਇਹਦਾ ਕੋਈ ਫਰਕ ਨਹੀਂ।
ਆਹੋ ਵੀ ਇਹ ਓਕੇ ਆ ਜੀ, ਧੰਨਵਾਦ। ਲੈ ਸੱਜਣੋ ਦੇਖਿਓ, ਤੁਹਾਨੂੰ ਗੱਲਾਂ ਬਾਤਾਂ ਤੋਂ ਬੰਦੇ ਦਾ ਗੈਸ ਹੋ ਜਾਂਦਾ ਵੀ ਯਾਰ ਵੇਖੋ ਮੈਂ ਨਾ ਵੈੜ ਪਹਿਲਾ ਸੂਆ ਹੀ ਸੂਈ ਹੋਣੀ ਆ।
ਪਹਿਲਾ ਸੂਆ ਸੂਈ ਹੈ ਜੀ।
ਓਕੇ, ਹਾਂ ਨਹੀਂ ਠੀਕ ਆ। ਨੌ ਦੁੱਧ ਚਵਾ ਦਿਆਂਗੇ, ਜਿਹੜਾ ਮਰਜ਼ੀ ਆ ਕੇ ਚੋ ਕੇ ਆਪਦੀ ਤਸੱਲੀ ਕਰ ਲੇ।
ਹਾਂਜੀ ਹਾਂ,
ਠੀਕ ਹੈ ਜੀ। ਚਾਰ ਮਹੀਨਿਆਂ ਦੀ ਸੂਈ ਆ ਸੱਜਣੋ, ਬਾਈ ਨੇ ਕੋਈ ਮਹੀਨਾ ਦੱਸ ਦਿਨ ਨਹੀਂ ਕਹੇ ਤੁਹਾਨੂੰ, ਜਿੰਨੇ ਚਿਰ ਦੀ ਉਨੀ ਦੱਸੀ ਆ। ਧੰਨਵਾਦ ਆ ਇਹਦਾ। ਇਹਦਾ ਵੀ ਆਪਾਂ ਰੇਟ ਜਿਹੜਾ ਭਰਾ ਕਰੂਗਾ ਉਹ ਆਪਾਂ ਕਨਫਰਮ ਕਰ।
ਫੋਟੋ ਵੀਡੀਓ ਹੈਗੀਆਂ ਜੀ ਇਹਦੀਆਂ ਸੂਈ ਦੀਆਂ, ਸਾਰਾ।
ਓਕੇ, ਸੱਜਰ ਸੂਈ ਦਾ ਸਾਰਾ ਡਾਟਾ ਪਿਆ।
ਹਾਂਜੀ, ਸਾਰਾ ਪ੍ਰੂਫ ਹੈਗਾ, ਸਾਰਾ ਡਾਟਾ ਹੈਗਾ ਜੀ, ਕਿੰਨਾ ਬਣਿਆ ਵਾ ਥੱਲਿਓਂ, ਸਾਰਾ ਆਪਣੀ ਵੀਡੀਓ ਬਣਾਈ ਵੀ।
ਓਕੇ, ਵੀ ਜਿਹੜਾ ਸੱਜਣ ਖਰੀਦਦਾ ਉਹਦੀ ਤਸੱਲੀ ਕਰ ਸਕਦਾ।
ਹਾਂਜੀ ਹਾਂ।
ਧੰਨਵਾਦ ਵੀਰੇ।
ਹਾਂਜੀ, ਰੇਟ ਇਹਦਾ ਜੀ ਤੀਹ ਹਜ਼ਾਰ ਰੁਪਏ।
ਰੇਟ ਇਹਦਾ ਕੀ ਕਰੂਗਾ? ਤੀਹ ਹਜ਼ਾਰ ਚੋਂ ਕਿੰਨਾ ਕੁ ਮਾਨਤਾਨ ਕਰ ਦਿਆਂਗੇ ਨਾ?
ਹਾਂਜੀ, ਕਰ ਦਿਆਂਗੇ ਖੁੱਲ੍ਹਾ ਜੀ। ਹਾਂਜੀ ਹਾਂ।
ਧੰਨਵਾਦ ਧੰਨਵਾਦ ਧੰਨਵਾਦ। ਲੈ ਵੀ ਸੱਜਣੋ, ਇਹਦਾ ਤੀਹ ਹਜ਼ਾਰ ਰੁਪਈਆ ਲੇਖਾ ਜੋਖਾ, ਇਹਦਾ ਪੰਜਾਹ ਹਜ਼ਾਰ ਰੁਪਈਆ ਲੇਖਾ ਜੋਖਾ ਜਿਹੜਾ ਵੀਰ ਨੇ ਕੀਤਾ, ਤੁਸੀਂ ਮਾਨਤਾਨ ਕਿੰਨਾ ਕਰਾ ਲਓ। ਤੇ ਇਹਦਾ ਇਹਦਾ ਤਰਤਾਲੀ ਆ, ਹਨਾ?
ਹਾਂਜੀ।
ਠੀਕ ਆ, ਧੰਨਵਾਦ। ਆ ਵੱਛੀ ਫੇਰ ਚੈੱਕ ਕਰ ਲਓ। ਧੰਨਵਾਦ ਆ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ ਰਹੋ, ਪਰਮਾਤਮਾ ਤੁਹਾਨੂੰ ਵੀ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ।